ਇੰਨੀ ਸ਼ਰਮ ਕਰ ਸਾਲਿਆ।
ਤੈਨੂੰ ਭੁੱਖ ਵਿਖਾਈ ਆ।
ਹੈਂ? ਹਜ਼ਾਰ ਰੁਪਿਆ ਉਹਦਾ, ਸੱਤ ਹਜ਼ਾਰ ਰੁਪਿਆ ਨਹੀਂ ਲਿਆ ਮੇਰੇ ਮੂੰਹ ਦੇ ਸਾਹਮਣੇ। ਆਹ ਕੁੜੀ ਹੋਇਆ ਸੱਤ ਹਜ਼ਾਰ ਰੁਪਿਆ ਲੈਣਾ।
ਕੱਟ ਲਿਆ ਵਾ।
ਬਸ ਉਹਨੂੰ ਪੁੱਛ।
ਉਹਨਾਂ ਦਾ ਵੀ ਸੇਮ ਚਲਾਨ ਕੱਟਿਆ ਹੈ।
ਤੂੰ ਸੱਤ ਹਜ਼ਾਰ ਰੁਪਈਆ ਨਹੀਂ ਮੰਗਿਆ? ਤੂੰ ਸੱਤ ਹਜ਼ਾਰ ਰੁਪਈਆ ਨਹੀਂ ਮੰਗਿਆ?
ਆਏ ਮੇਰੇ ਕੋਲੇ।
ਆ ਦਸ ਵਜੇ ਦੀ ਧੀ ਖਿਲਾਰ ਕੇ ਬੈਠਾ।
ਨੌ ਵਜੇ ਦੀ।
ਤੂੰ ਧੀ ਆਪਦੀ ਦਸ ਵਜੇ ਦੀ ਖਿਲਾਰ ਕੇ ਬੈਠਾ, ਇੱਕ ਫੌਜੀ ਬੰਦਾ ਮੁਲਾਜ਼ਮ ਆ, ਤੂੰ ਆਪਦੀ ਤੇਰੀ ਧੀ ਆਉਂਦੀ, ਤੂੰ ਸ਼ਰਮ ਕਰ ਦੋ।
ਨਹੀਂ ਖਲੋਣੀ ਕਰੇ ਨਹੀਂ।
ਆ ਛੋਟਾ ਬੱਚਾ।
ਪੁਲਿਸ ਵਾਲਾ ਇਹਨੂੰ ਉਹਨੇ ਹੱਥ ਤੱਕ ਨਹੀਂ ਰੋਕਿਆ ਤੱਕ।
ਉਹ ਛੋਟਾ ਬੱਚਾ, ਜਦੋਂ ਤੇ ਧੀ ਹੁੰਦੀ ਤਾਂ ਤੂੰ ਸ਼ਰਮ ਕਰ ਦੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਬੰਨੇ ਅੰਮ੍ਰਿਤਸਰ ਸਾਹਿਬ ਦਾ ਰੋਡ, ਦੂਸਰੇ ਬੰਨੇ ਜਿਹੜਾ ਕਹਿ ਸਕਦੇ ਤਰਨਤਾਰਨ ਅੰਮ੍ਰਿਤਸਰ ਜਿਹੜਾ ਰੋਡ ਹੈਗਾ, ਅ, ਬਠਿੰਡੇ ਤੋਂ ਜਿਹੜਾ ਰੋਡ ਆ ਰਿਹਾ। ਅਸੀਂ ਜੀਰੇ ਦੀ ਹੱਦ ਤੇ ਖੜੇ ਆ, ਹਰੀਕੇ ਹੈਡਵਰਕਸ ਤੇ ਅਸੀਂ ਖੜੇ ਆ, ਦੂਸਰੇ ਬੰਨੇ ਜਿਹੜਾ ਪੁਲ ਹੈਗਾ ਉੱਥੇ ਖੜੇ ਹੈਗੇ ਆ। ਇੱਥੇ ਇੱਕ ਜਿਹੜਾ ਨਾਕਾ ਲੱਗਾ ਹੋਇਆ, ਜਿਹੜਾ ਅਕਸਰ ਜਿਹੜਾ ਕਹਿ ਸਕਦੇ ਆ ਕਿ ਇੱਥੇ ਚੈਕਿੰਗ ਵਾਸਤੇ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਟ੍ਰੈਫਿਕ ਇੰਚਾਰਜ ਖੜੇ ਹੁੰਦੇ ਆ। ਇੱਥੇ ਜਿਹੜਾ ਕੋਈ ਅਹ, ਜਿਹੜਾ ਅਨਨੋਨ ਪਰਸਨ ਹੁੰਦੇ ਆ ਜਾਂ ਕੋਈ ਉਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਦੀ ਚੈਕਿੰਗ ਵਾਸਤੇ ਲਗਾਤਾਰ ਜਿਹੜਾ ਨਾਕਾ ਲੱਗਾ ਹੋਇਆ। ਔਰ ਪਿਛਲੇ ਦਿਨੀ ਇੱਕ ਘਟਨਾ ਇੱਥੇ ਵਾਪਰਦੀ ਹੈਗੀ ਹੈ, ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਥੇ ਜਿਹੜੇ ਮੁਲਾਜ਼ਮ ਹੁੰਦੇ ਆ ਚੈਕਿੰਗ ਕਰਦੇ ਆ, ਜਦੋਂ ਬਾਅਦ ਚ ਪਤਾ ਲੱਗਦਾ ਕਿ ਉਹ ਕੋਈ ਫੌਜੀ ਹੁੰਦਾ, ਕੋਈ ਮੁਲਾਜ਼ਮ ਹੁੰਦਾ, ਔਰ ਕਾਫੀ ਤਕਰਾਰਬਾਜ਼ੀ ਹੁੰਦੀ ਹੈ ਔਰ ਪੁਲਿਸ ਮੁਲਾਜ਼ਮ ਨਾਲ ਜਿਹੜੀ ਅ, ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਕਾਫੀ ਜਿਹੜੀ ਵੀਡੀਓ ਵੀ ਕਾਫੀ ਵਾਇਰਲ ਹੁੰਦੀ ਹੈਗੀ। ਸੋ ਇੱਥੇ ਸਾਡੇ ਨਾਲ ਡੀਐਸਪੀ ਸਰਦਾਰ ਗੁਰਦੀਪ ਸਿੰਘ ਜੀ ਮੌਜੂਦ ਹੈਗੇ, ਆਪਾਂ ਗੱਲਬਾਤ ਕਰਾਂਗੇ, ਪੂਰੀ ਗੱਲਬਾਤ ਹੈਗੀ ਹੈ, ਆਓ ਆਪਾਂ ਕਰਦੇ ਹਾਂ ਗੱਲਬਾਤ।
ਸਰ, ਜੋ ਇੱਕ ਪਿਛਲੇ ਦਿਨੀ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਕੋਈ ਲੋਕ ਆ ਜਿਹੜੇ ਕਿ ਨਾਕੇ ਤੇ ਖੜੇ ਏਐਸਆਈ ਨਾਲ ਬਹਿਸ ਰਹੇ ਨੇ, ਉਹ ਕੀ ਕਾਰਨ ਸੀਗਾ?
ਮਿਤੀ ਤਿੰਨ ਪੰਜ ਨੂੰ ਇੱਥੇ ਹਰੀਕੇ ਹਾਈਟੈਕ ਨਾਕੇ ਤੇ, ਜਿੱਥੇ ਹੁਣ ਅ, ਅਸੀਂ ਖੜੇ ਹਾਂ, ਇੱਥੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਸੀਗੇ। ਕੋਈ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਗੱਡੀ ਤੇ ਆਇਆ ਸੀਗਾ, ਉਹਦੇ ਕੋਲੇ ਪੋਲੂਸ਼ਨ ਸਰਟੀਫਿਕੇਟ ਹੈ ਨਹੀਂ ਸੀਗਾ। ਉਹ ਮੇਰੇ ਸਾਡੇ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਸੀ ਹਰਜਿੰਦਰ ਸਿੰਘ ਏਐਸਆਈ ਤੇ ਉਹਨਾਂ ਦੇ ਨਾਲ ਹੋਰ ਉਹਨਾਂ ਦੀ ਟੀਮ, ਉਹਨਾਂ ਨੇ ਵਿਦਆਊਟ ਪੋਲੂਸ਼ਨ ਉਹਦਾ ਚਲਾਨ ਕੀਤਾ ਸੀਗਾ, ਜੋ ਐਸ ਪਰ ਰੂਲਸ ਉਹਦਾ ਪੰਜ ਹਜ਼ਾਰ ਰੁਪਏ ਜੁਰਮਾਨਾ। ਉਹਦਾ ਉਸ ਟਾਈਮ ਚਲਾਨ ਕੱਟ ਦਿੱਤਾ ਗਿਆ ਸੀ ਦਸ ਵੱਜ ਕੇ ਤੇਈ ਮਿੰਟ ਤੇ। ਉਸ ਤੋਂ ਬਾਅਦ ਕਰੀਬ ਡੇਢ ਘੰਟੇ ਬਾਅਦ ਉਹ ਕੋਈ ਇੱਕ ਸਿਵਲ ਦਾ ਮੁਲਾਜ਼ਮ ਚਿੱਟੇ ਕੁੜਤੇ ਪਜਾਮੇ 'ਚ ਇੱਕ ਦੋ ਮ- ਬੰਦੇ ਹੋਰ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਆਰਗੂਮੈਂਟ ਕੀਤੀ, ਮੁਲਾਜ਼ਮਾਂ ਦੇ ਉੱਤੇ ਦੋਸ਼ ਲਾਏ। ਉਹ ਅਸੀਂ ਉਸ ਤੋਂ ਬਾਅਦ ਅਸੀਂ ਉਹਦੀ ਹੁਣ ਪੜਤਾਲ ਕੀਤੀ ਆ। ਉਹ ਜੋ ਉਹਦਾ ਚਲਾਨ ਕੱਟਿਆ ਗਿਆ ਸੀਗਾ ਗੁਰਪ੍ਰੀਤ ਸਿੰਘ ਦਾ, ਉਹਨੇ ਅਹ, ਬਾਅਦ ਚ ਦੱਸਿਆ ਸਾਡੇ ਮੁਲਾਜ਼ਮਾਂ ਨੂੰ ਵੀ ਉਹ ਕੋਈ ਫੌਜੀ ਮੁਲਾਜ਼ਮ ਆ ਫੌਜ ਦਾ। ਉਹਨੇ ਮੌਕੇ ਤੇ ਸਾਡੇ ਮੁਲਾਜ਼ਮਾਂ ਨੂੰ ਨਹੀਂ ਦੱਸਿਆ, ਪਰ ਜਿਹੜਾ ਉਹਦਾ ਚਲਾਨ ਕੱਟਿਆ ਗਿਆ ਸੀ ਪੰਜ ਹਜ਼ਾਰ ਦਾ, ਉਹਨੇ ਚਲਾਨ ਔਨ ਪੇਮੈਂਟ ਜਿਹੜਾ ਆਨਲਾਈਨ ਉਹਨੇ ਭਰ ਵੀ ਦਿੱਤਾ। ਤੇ ਜਿਹੜਾ ਆ ਚਲਾਨ ਹੈਗਾ ਜਿਹੜਾ ਉਹਦਾ ਕੱਟਿਆ ਗਿਆ ਸੀ, ਆਹ ਉਹਦੀ ਸਾਡੇ ਮਹਿਕਮੇ ਵੱਲੋਂ ਆਨਲਾਈਨ ਆ ਚਲਾਨ ਦੀ ਕਾਪੀ ਵੀ ਹੈ। ਤੇ ਜਿਹੜੇ ਉਹਨੇ ਚਲਾਨ ਭਰਿਆ ਉਹਦੇ ਵੀ ਅ, ਜਿਹੜਾ ਸਾਡੇ ਕੋਲ ਕਾਪੀ ਹੈਗੀ ਹੈ। ਡੇਢ ਦੋ ਘੰਟੇ ਬਾਅਦ ਜਿਹੜੇ ਇੱਕ ਚਿੱਟੇ ਕੁੜ ਕੁੜ- ਕੁੜਤੇ ਪਜਾਮੇ ਦਾ ਮੁਲਾਜ਼ਮ ਤੇ ਇੱਕ ਦੋ ਮੁਲਾ- ਹੋਰ ਅ, ਜਿਹੜਾ ਅ, ਚਿੱਟੇ ਕੁੜਤੇ ਵਾਲਾ ਆਦਮੀ, ਉਹਨਾਂ ਨੇ ਪੁਲਿਸ ਦੇ ਉੱਤੇ ਜਿਹੜੇ ਦੋਸ਼ ਲਾਏ ਆ, ਉਹ ਮੈਂ ਇਨਕੁਆਰੀ ਕਰ ਲਈ ਆ। ਹਾਲ ਦੀ ਘੜੀ ਜੋ ਇਨਕੁਆਰੀ ਕੀਤੀ, ਉਹ ਬਿਲਕੁਲ ਝੂਠੇ ਲਾਏ ਆ। ਇਸ ਕਰਕੇ ਲਾਏ ਆ ਵੀ ਉਹ ਗੁਰਪ੍ਰੀਤ ਸਿੰਘ ਦਾ ਚਲਾਨ ਕੀਤਾ ਗਿਆ ਸੀਗਾ, ਇਸ ਕਰਕੇ ਜਿਹੜੇ ਉਹਨੇ ਦੋਸ਼ ਲਾਏ ਆ। ਫਿਰ ਵੀ ਜਿਹੜੀ ਸਾਡੀ ਪੜਤਾਲ ਜਾਰੀ ਹੈ, ਜੋ ਸਾਡੇ ਪੁਲਿਸ ਮੁਲਾਜ਼ਮਾਂ ਦੀ ਗਲਤ ਜਿਹੜੇ ਇਲਜ਼ਾਮ, ਹਾਂ, ਉਹਦੇ ਖਿਲਾਫ ਜਿਹੜੀ ਆ ਪੁਲਿਸ ਮ- ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਉਹ ਭੱਦਰ ਭਾਸ਼ਾ ਵੀ ਵਰਤੀ ਜਾ ਰਹੀ ਸਰ।
ਸਾਡੇ ਮੁਲਾਜ਼ਮ ਨੇ ਆਪਦੀ ਸਹੀ ਡਿਊਟੀ ਕੀਤੀ ਹੈ। ਜੋ ਵੀਡੀਓ ਵਾਇਰਲ ਕੀਤੀ ਗਈ ਹੈ ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ, ਉਹਦੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਫਿਰ ਵੀ ਹਾਲ ਦੀ ਘੜੀ ਸਾਡੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਪਾਇਆ ਗਿਆ, ਫਿਰ ਵੀ ਪੜਤਾਲ ਜਾਰੀ ਹੈ। ਜੇ ਸਾਡੇ ਮੁਲਾਜ਼ਮ ਦਾ ਵੀ ਕਿਤੇ ਕਸੂਰ ਹੋਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ।
ਉਹ ਕਿਸੇ ਪਾਰਟੀ ਨਾਲ ਰਿਲੇਟਡ ਹੈ ਸਰ?
ਨਹੀਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਸ ਬੰਦੇ ਨੇ ਜੋ ਵੀ ਸਾਡੇ ਮੁਲਾਜ਼ਮ ਨੇ ਸਹੀ ਡਿਊਟੀ ਕੀਤੀ ਹੈ, ਉਹਨੇ ਬੜੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਉਹਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਜਿਹੜੀ ਵੀਡੀਓ ਐਡਿਟ ਕਰਕੇ ਪਾਈ ਗਈ ਜੀ ਨੈਟ ਤੇ?
ਹਾਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਠੀਕ ਹੈ ਜੀ।
ਜਿਹਦਾ ਵੀ ਕਸੂਰ ਆ, ਸਾਡੇ ਅ, ਪੁਲਿਸ ਮਹਿਕਮੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਠੀਕ।
ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਵੀ ਜੀ ਹਾਲ ਦੀ ਘੜੀ ਸਾਡੇ ਮੁਲਾਜ਼ਮ ਨੇ ਸਿਰਫ ਚਲਾਨ ਕੱਟਿਆ ਸੀਗਾ, ਸ- ਆਪਦੀ ਸਹੀ ਡਿਊਟੀ ਕੀਤੀ ਹੈ।
ਓਕੇ। ਹੂੰ।
ਫਿਰ ਵੀ ਜੇ ਸਾਡੇ ਕਿਸੇ ਮੁਲਾਜ਼ਮ ਦਾ ਕਸੂਰ ਹੋਇਆ, ਅਸੀਂ ਵੇਖ ਰਹੇ ਹਾਂ, ਤੇ ਜੇ ਮੁਲਾਜ਼ਮ ਦਾ ਕਸੂਰ ਹੋਇਆ ਤਾਂ ਵੀ ਕਾਰਵਾਈ ਕਰਾਂਗੇ।
ਸਰ, ਜਿਹੜੀ ਵੀਡੀਓ ਪਾਈ ਗਈ ਆ, ਉਹ ਦੋ ਵੀਡੀਓ ਜੋੜ ਕੇ ਪਾਈਆਂ ਗਈਆਂ।
ਉਹ ਅਸੀਂ ਹੁਣ ਚੈੱਕ ਕਰ ਰਹੇ ਹਾਂ, ਉਹ ਫੋਰੈਂਸਿਕਲੀ ਚੈੱਕ ਕਰਵਾਵਾਂਗੇ।
ਠੀਕ ਹੈ ਜੀ। ਠੀਕ ਹੈ।